ਗੁਰੂ ਨਾਨਕ ਦੇਵ ਜੀ, ਤੁਸੀਂ ਸਾਡੇ ਮਾਰਗਦਰਸ਼ਕ ਹੋ, ਰਾਹ ਦਸੇਰੇ ਹੋ, ਉਂਗਲ ਫੜ ਕੇ ਤੋਰਨ ਵਾਲੇ, ਜਾਣੀ ਜਾਣ ਹੋ। ਤੁਹਾਨੂੰ ਤਾਂ ਹਰ ਗੱਲ ਦਾ ਪਤਾ, ਮੈਂ ਤਾਂ ਐਵੇਂ ਵੈਸੇ ਅੱਜ ਬੋਲਣ ਲੱਗਾ। ਤੁਹਾਡੇ ਮੂਹਰੇ ਤਾਂ ਗੱਲਾਂ ਕਰਾਂ ਜੇਕਰ ਤੁਹਾਨੂੰ ਪਤਾ ਨਾ ਹੋਵੇ। ਤੁਹਾਨੂੰ ਪਤਾ ਕਿ ਮੈਂ ਕਿੰਨੇ ਕੁ ਜੋਗਾ, ਮੇਰੇ ਭੈਣ ਭਰਾ ਕਿੰਨੇ ਕੁ ਜੋਗੇ ਆ। ਪਰ ਮੇਰੇ ਮਨ ਦੇ ਵਿੱਚ ਕੁਝ ਕੁ ਗੱਲਾਂ ਨੇ ਬਾਬਾ ਜੀ, ਜੇਕਰ ਮੈਂ ਆਪਣੇ ਬਾਪੂ ਨਾਲ ਨਾ ਕਰੂੰ ਤਾਂ ਹੋਰ ਕਿਹਦੇ ਨਾਲ ਕਰੂੰ? ਗੱਲਾਂ ਦਿਲ ਦੀਆਂ ਉੱਥੇ ਹੁੰਦੀਆਂ ਜਿੱਥੇ ਪਤਾ ਹੋਵੇ ਕਿ ਇਹ ਗੱਲ ਅੱਗੇ ਨਹੀਂ ਨਿਕਲਣੀ, ਜਿੱਥੇ ਪਤਾ ਹੋਵੇ ਕਿ ਇਸ ਗੱਲ ਦੇ ਉੱਤੇ ਤੁਹਾਨੂੰ ਸਮਝਾਇਆ ਜਾਊਗਾ, ਜਿੱਥੇ ਪਤਾ ਹੋਵੇ ਇਸ ਗੱਲ ਦੇ ਉੱਤੇ ਕੋਈ ਨਾ ਕੋਈ ਨਵੀਂ ਘਾੜਤ ਨਹੀਂ ਘੜੀ ਜਾਊਗੀ। ਤੁਸੀਂ ਸਾਡੇ ਸਭ ਦੇ ਪਰਦੇ ਕੱਜ ਲੈਂਦੇ ਹੋ। ਮੈਂ ਇਸ ਕਰਕੇ ਅੱਜ ਕੁਝ ਕੁ ਗੱਲਾਂ ਸਾਂਝੀਆਂ ਕਰਨ ਲੱਗਾ। ਤੁਹਾਡਾ ਪ੍ਰਕਾਸ਼ ਪੁਰਬ ਅਸੀਂ ਹੁਣੇ-ਹੁਣੇ ਮਨਾ ਕੇ ਹਟੇ ਹਾਂ। ਪੂਰੀ ਦੁਨੀਆ ਦੇ ਵਿੱਚ ਬੜੀ ਵੱਡੀ ਗਿਣਤੀ ਦੇ ਵਿੱਚ ਮੇਰੇ ਭੈਣ ਭਰਾਵਾਂ ਨੇ ਚਾਅ ਮਨਾਇਆ, ਸ਼ਰਧਾ ਨਾਲ ਨਤਮਸਤਕ ਹੋਏ ਆ, ਲੰਗਰ ਲੱਗੇ ਆ, ਬਹੁਤ ਕਮਾਲ ਦਾ ਵੇਲਾ ਸੀ। ਇਉਂ ਲੱਗਿਆ ਵੀ ਚਾਰੇ ਪਾਸੇ ਤੁਹਾਡੀਆਂ ਸਿੱਖਿਆਵਾਂ ਦੀ ਗੂੰਜ ਪੈ ਗਈ ਆ। ਪਰ ਫਿਰ ਬਾਬਾ ਜੀ, ਗੁੱਸਾ ਨਾ ਕਰਿਓ ਹੁਣ। ਤੁਸੀਂ ਤਾਂ ਗੁੱਸਾ ਨਹੀਂ ਕਰੋਗੇ, ਮੇਰੇ ਭੈਣਾਂ ਵੀਰਾਂ ਨੇ ਤਾਂ ਕਰ ਲੈਣਾ। ਫਿਰ ਮੈਂ ਇਹ ਸੋਚਿਆ ਵੀ ਜਿਨ੍ਹਾਂ ਜਿਨ੍ਹਾਂ ਨੇ ਜਾ ਕੇ ਅੱਜ ਮੱਥਾ ਟੇਕਿਆ, ਉਹਨਾਂ ਦੇ ਵਿੱਚੋਂ ਕਿੰਨੇ ਫੀਸਦੀ ਨੇ ਤੁਹਾਡੀ ਰਚੀ ਹੋਈ ਬਾਣੀ ਨੂੰ ਪੜ੍ਹਿਆ? ਮੈਂ ਮਾਫੀ ਚਾਹੁੰਦਾ, ਲੱਗਦਾ ਮੈਨੂੰ ਕਿ 97% ਨੇ, 98% ਨੇ ਤੁਹਾਨੂੰ ਪੜ੍ਹਿਆ ਹੀ ਨਹੀਂ। ਜੇ ਪੜ੍ਹਿਆ ਹੀ ਨਹੀਂ ਤਾਂ ਫਿਰ ਅਮਲ ਕਿਹਨੇ ਕੀਤਾ ਹੋਊਗਾ? ਅਮਲ ਕਰਨ ਵਾਸਤੇ ਤਾਂ ਪੜ੍ਹਨਾ ਪੈਂਦਾ ਨਾ, ਤੇ ਸਾਨੂੰ ਤਾਂ ਪੜ੍ਹਨ ਦੀ ਲੋੜ ਹੀ ਨਹੀਂ ਮਹਿਸੂਸ ਹੁੰਦੀ। ਤੁਸੀਂ ਸਾਨੂੰ ਜਿਹੜੀ ਜਿਹੜੀ ਗੱਲ ਤੋਂ ਰੋਕਿਆ ਬਾਬਾ ਜੀ, ਅਸੀਂ ਉਹ ਉਹ ਗੱਲ ਕੀਤੀ, ਜ਼ਿੱਦ ਦੇ ਵਿੱਚ ਕੀਤੀ, ਅਸੀਂ ਤੁਹਾਡੀ ਗੱਲ ਇੱਕ ਵੀ ਨਹੀਂ ਮੰਨੀ, ਤੁਹਾਨੂੰ ਪਤਾ ਹੀ ਆ। ਤੁਸੀਂ ਸਾਨੂੰ ਕੁਦਰਤ ਦੀ ਕਦਰ ਕਰਨ ਵਾਸਤੇ ਕਿਹਾ, ਤੁਸੀਂ ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ ਕਿਹਾ, ਸਾਨੂੰ ਸਮਝਾਇਆ ਕੁਦਰਤ ਕੀ ਹੈ, ਕੁਦਰਤ ਦਾ ਸਤਿਕਾਰ ਕਰੋ। ਪਰ ਅਸੀਂ ਤਾਂ ਤੁਹਾਡੇ ਜਨਮ ਦਿਨ ਦੇ ਮੌਕੇ ਪਟਾਕੇ ਬੜੇ ਚਲਾਏ ਆ, ਠਾ ਠੂ ਠੀ ਕੀਤਾ ਅਸੀਂ। ਪਤਾ ਕਿਉਂ? ਸਾਡੇ ਅੰਦਰੋਂ ਖੁਸ਼ੀ ਪ੍ਰਗਟ ਹੁੰਦੀ ਆ। ਜੇ ਅਸੀਂ ਕਿਸੇ ਨੂੰ ਰੋਕਦੇ ਸੀ, ਉਹ ਗਲ ਪੈਂਦਾ ਸੀ। ਹਰ 10 ਸਕਿੰਟ ਬਾਅਦ ਇੰਨਾ ਵੱਡਾ ਪਟਾਕਾ ਚੱਲਦਾ ਸੀ ਵੀ ਪੁੱਛੋ ਕੁਝ ਨਾ। ਭਲਾ ਤੁਸੀਂ ਕਦੇ ਇਹ ਗੱਲ ਕਹੀ ਹੈ ਸਾਨੂੰ ਕਿ ਭਾਈ ਪਟਾਕੇ ਚਲਾਓ? ਤੁਸੀਂ ਸਾਨੂੰ ਇਹ ਗੱਲ ਕਹੀ ਕਿ ਬੰਦੇ ਬਣੋ ਬੰਦੇ। ਤੁਸੀਂ ਸਾਨੂੰ ਇਹ ਗੱਲ ਕਹੀ ਕਿ ਚੰਗੇ ਇਨਸਾਨ ਬਣੋ, ਪਰ ਅਸੀਂ ਬਣੇ ਨਹੀਂ। ਮੈਂ ਮਾਫੀ ਚਾਹੁੰਦਾ ਭੈਣਾਂ ਵੀਰਾਂ ਦੇ ਵੱਲੋਂ ਵੀ, ਮੈਂ ਤਾਂ ਮਾਫੀ ਚਾਹੁੰਦਾ, ਕੋਈ ਹੋਰ ਮੰਗੇ ਨਾ ਮੰਨੇ। ਤੁਸੀਂ ਸਾਨੂੰ ਇਹ ਗੱਲ ਕਹੀ ਕਿ ਭਾਈ ਕੁਦਰਤ ਦੀ ਕਦਰ ਕਰੋ, ਔਰਤ ਦਾ ਸਤਿਕਾਰ ਕਰੋ, ਕਿਰਤ ਕਰੋ ਤੇ ਵੰਡ ਛਕੋ। ਤੁਹਾਡੀ ਹਲ ਵਾਲੀ ਫੋਟੋ, ਹਲ ਵਾਹੁੰਦਿਆਂ ਦੀ ਫੋਟੋ ਮੈਂ 95% ਘਰਾਂ ਦੇ ਵਿੱਚ ਨਹੀਂ ਵੇਖੀ। ਤੁਹਾਡੀ ਫੋਟੋ ਦੇਖੀ ਆ ਜਿਹਦੇ ਵਿੱਚ ਤੁਹਾਡਾ ਦਗਦਗ ਕਰਦਾ ਚਿਹਰਾ, ਸੋਭਾ ਸਿੰਘ ਦੀ ਬਣਾਈ ਹੋਈ ਫੋਟੋ ਦੇਖੀ ਆ ਮੈਂ। ਜੇ ਅਸੀਂ ਕਿਰਤ ਦੀ ਕਦਰ ਕਰਦੇ, ਖਾਸ ਕਰਕੇ ਡੇਰਿਆਂ ਵਾਲੇ, ਉਹ ਡੇਰਿਆਂ ਦੇ ਵਿੱਚ ਤੁਹਾਡੀ ਹਲ ਵਾਹੁੰਦਿਆਂ ਦੀ ਫੋਟੋ ਲਾਉਂਦੇ। ਪਰ ਜੇ ਉਹ ਕਿਰਤ ਵਾਲੀ ਫੋਟੋ ਲਾ ਲੈਂਦੇ ਤਾਂ ਫਿਰ ਉਹ ਆਪ ਕਿਵੇਂ ਵਿਹਲੇ ਰਹਿ ਸਕਦੇ ਸੀ? ਇਸ ਕਰਕੇ ਤੁਹਾਡੀ ਉਹਨਾਂ ਨੇ ਵੀ ਨਹੀਂ ਮੰਨੀ।
ਦਗਦਗ ਕਰਦੇ ਚਿਹਰੇ ਵਾਲੀ ਫੋਟੋ ਜਿਹਨੇ ਬਣਾਈ, ਉਹਨੇ ਆਪਦਾ ਮੁਹਾਂਦਰਾ ਹੀ ਵਿੱਚ ਉਲੀਕ ਕੇ ਰੱਖ ਦਿੱਤਾ। ਬਾਬਾ ਜੀ, ਮੈਨੂੰ ਮਾਫ ਕਰਿਓ, ਤੁਸੀਂ ਜਾਣੀ ਜਾਣ ਹੋ। ਉਹਨੇ ਆਪਣੀਆਂ ਅੱਖਾਂ, ਆਪਣੀ ਦਾੜ੍ਹੀ, ਆਪਣਾ ਚਿਹਰਾ, ਆਪਣਾ ਮੱਥਾ, ਸਭ ਕੁਝ ਉਹਨਾਂ ਨੇ ਆਪਣਾ ਹੀ ਫਿੱਟ ਕਰਤਾ। ਅਸੀਂ ਉਹਨਾਂ ਨੂੰ ਸਮਝ ਬੈਠੇ ਕਿ ਤੁਸੀਂ ਹੋ। ਉਹ ਚਿੱਤਰਕਾਰ ਸੀ। ਜੇਕਰ ਉਹਨਾਂ ਦੇ ਵੱਲੋਂ ਬਣਾਈ ਗਈ ਫੋਟੋ ਦੀ ਕੋਈ ਛੇੜਖਾਨੀ ਕਰ ਦੇਵੇ ਤਾਂ ਇੱਥੇ ਸਿਰ ਪਾਟਦੇ ਆ, ਪਰ ਤੁਹਾਡੀ ਕਦੇ ਕਿਸੇ ਨੇ ਗੱਲ ਨਹੀਂ ਮੰਨੀ। ਉਹ ਸਿਰ ਪਾਟਣ ਪੂਟਣ ਵਾਲੀ ਉੱਥੇ ਗੱਲ ਕੋਈ ਨਹੀਂ, ਕਿਸੇ ਦਾ ਸਿਰ ਦੁਖਦਾ ਵੀ ਨਹੀਂ ਇਸ ਗੱਲ ਦੇ ਉੱਤੇ। ਤੁਸੀਂ ਸਾਨੂੰ ਇਹ ਗੱਲ ਕਹੀ ਸੀ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਅਸੀਂ ਕੀ ਕੁਛ ਕਰੀ ਜਾਂਦੇ ਬਾਬਾ ਜੀ, ਤੁਹਾਨੂੰ ਪਤਾ ਹੀ ਆ। ਸਾਡੀਆਂ ਧੀਆਂ ਭੈਣਾਂ ਦੇ ਵਿੱਚੋਂ ਕਈ ਅੱਜ ਕੱਲ੍ਹ ਗਲੈਮਰ ਦੇ ਚੱਕਰ ਦੇ ਵਿੱਚ ਕੀ ਕਰੀ ਜਾਂਦੀਆਂ, ਤੁਹਾਨੂੰ ਪਤਾ ਹੀ ਆ। ਤੁਸੀਂ ਸਾਨੂੰ ਸਾਦੀ ਜ਼ਿੰਦਗੀ ਵਾਸਤੇ ਕਿਹਾ, ਅਸੀਂ ਕਿੰਨੇ ਕੁ ਸਾਦੇ ਹਾਂ ਤੁਹਾਨੂੰ ਪਤਾ ਹੀ ਆ। ਮੈਂ ਤਾਂ ਐਵੇਂ ਸ਼ਿਕਾਇਤਾਂ ਲਾਈ ਜਾਂਦਾ, ਤੁਹਾਨੂੰ ਸਾਰਾ ਕੁਝ ਪਤਾ ਹੀ ਆ। ਤੁਸੀਂ ਸਾਨੂੰ ਇਹ ਗੱਲ ਕਹੀ ਸੀ ਕਿ ਏਤੀ ਮਾਰ ਪਈ ਕੁਰਲਾਣੈ, ਤੈਂ ਕੀ ਦਰਦ ਨਾ ਆਇਆ। ਤੁਸੀਂ ਬਾਬਰ ਦੇ ਜ਼ੁਲਮਾਂ ਦੇ ਖਿਲਾਫ ਆਵਾਜ਼ ਚੁੱਕੀ, ਪਰ ਅੱਜ ਦਰਦ ਛਲਕਦਾ ਹੀ ਨਹੀਂ ਬਾਬਾ ਜੀ ਕਿਸੇ ਦਾ। ਅੱਜ ਕੋਈ ਦਰਦ ਮਹਿਸੂਸ ਹੀ ਨਹੀਂ ਕਰਦਾ, ਦਰਦ ਦੇਣ ਦੇ ਵਿੱਚ ਮਾਣ ਮਹਿਸੂਸ ਕਰਨ ਲੱਗ ਜਾਂਦਾ। ਤੁਸੀਂ ਇੱਕ ਦੀ ਰੋਟੀ ਦੇ ਵਿੱਚੋਂ ਲਹੂ ਨਿਚੋੜਿਆ, ਦੂਜੀ ਦੀ ਰੋਟੀ ਦੇ ਵਿੱਚੋਂ ਦੁੱਧ ਨਿਚੋੜਿਆ। ਇਹ ਗੱਲ ਕਹੀ ਕਿ ਪਾਪੀਆਂ ਦੀ ਰੋਟੀ ਇਉਂ ਹੁੰਦੀ ਆ ਤੇ ਕਿਰਤੀਆਂ ਦੀ ਰੋਟੀ ਇਉਂ ਹੁੰਦੀ ਆ। ਅੱਜ ਕਿਰਤੀ ਨੂੰ ਦਰਕਿਨਾਰ ਕਰਕੇ ਇਸ ਰੋਟੀ ਦੀ ਖਾਤਰ ਲਹੂ ਡੋਲਣ ਲੱਗ ਗਏ। ਬਾਬਾ ਜੀ, ਤੁਹਾਨੂੰ ਪਤਾ ਹੀ ਆ, ਮੈਂ ਕੀ ਕਹਿਣਾ। ਅੱਜ ਮੈਂ ਢੋਲਕੀਆਂ ਖੜਤਾਲਾਂ ਸੁਣਦਾ ਸਵੇਰ ਦੇ ਵੇਲੇ ਬਾਬਾ ਜੀ, ਉਹਦੇ ਵਿੱਚ ਕਿਹਾ ਹੁੰਦਾ ਜੀ ਕਿ ਆਵੀਂ ਬਾਬਾ ਨਾਨਕਾ, ਜਾਵੀਂ ਬਾਬਾ ਨਾਨਕਾ। ਇਹ ਇੱਕ ਨਵਾਂ ਕੰਮ ਚੱਲ ਪਿਆ, ਪਰ ਤੁਸੀਂ ਇਹਨਾਂ ਦੇ ਮਗਰ ਲੱਗ ਕੇ ਕਦੇ ਵੀ ਆਇਓ ਨਾ। ਜੇ ਤੁਸੀਂ ਆ ਗਏ, ਇੱਥੇ ਸਾਹ ਲੈਣਾ ਦੁੱਭਰ ਹੋ ਜਾਣਾ। ਜੇ ਤੁਸੀਂ ਆ ਗਏ, ਤੁਹਾਡੇ ਉੱਤੇ ਸ਼ੱਕ ਕਰਨਾ, ਤੁਹਾਡੇ ਕਿਰਦਾਰ ਦੇ ਉੱਤੇ ਕਈ ਸਵਾਲ ਚੁੱਕਣਗੇ। ਕਈਆਂ ਨੇ ਕਹਿਣਾ ਇਹਨਾਂ ਦੀ ਬਾਬਰ ਨਾਲ ਸੈਟਿੰਗ ਸੀ। ਕਿਸੇ ਨੇ ਕਹਿਣਾ ਤੁਸੀਂ ਹਰਿਦੁਆਰ ਗਏ ਸੀ, ਐਸ ਏਜੰਡੇ ਤਹਿਤ ਗਏ ਸੀ। ਕਿਸੇ ਨੇ ਕਹਿਣਾ ਜੀ ਕਿ ਤੁਸੀਂ ਤਾਂ ਉਦਾਸੀਆਂ ਕੀਤੀਆਂ ਨਹੀਂ, ਇੱਥੇ ਕੀ ਪਤਾ ਫੇਸਬੁੱਕ ਤੇ 3600 ਆਈਡੀ ਬਣਾ ਕੇ ਤੁਹਾਡੇ ਮਗਰ ਪੈ ਜਾਣ। ਇਹ ਸ਼ਬਦ ਗੁਰੂ ਤੋਂ ਟੁੱਟੇ ਹੋਏ ਲੋਕ ਆ। ਇਹ ਸਿੱਖ ਤੇ ਹਿੰਦੂ ਦੇ ਚੱਕਰ 'ਚ ਲੜ ਪੈਂਦੇ ਬਾਬਾ ਜੀ। ਇਹ ਮੈਨੂੰ ਵੀ ਲੜਨਗੇ ਅੱਜ। ਇਹਨਾਂ ਦੇ ਵਿੱਚੋਂ ਕਈਆਂ ਨੇ ਕਹਿਣਾ ਤੂੰ ਸਿਰ ਨਹੀਂ ਢਕਿਆ, ਕਈਆਂ ਨੇ ਕਹਿਣਾ ਤੂੰ ਸਿੱਖੀ ਦੀ ਗੱਲ ਹੀ ਕਿਉਂ ਕਰਦਾ, ਹਿੰਦੂ ਦੀ ਗੱਲ ਕਿਉਂ ਨਹੀਂ ਕਰਦਾ। ਇਹ ਹਿੰਦੂ, ਮੁਸਲਮਾਨ, ਸਿੱਖ, ਈਸਾਈ, ਬੋਧੀ, ਜੈਨੀ ਇਸ ਚੱਕਰ ਦੇ ਵਿੱਚ ਹੀ ਉਲਝੇ ਪਏ ਬਾਬਾ ਜੀ। ਤੁਸੀਂ ਇੱਕ ਓੰਕਾਰ ਦੀ ਗੱਲ ਕਹੀ, ਅਸੀਂ ਪਹਿਲੀ ਗੱਲ ਤੋਂ ਹੀ ਮੁਨਕਰ ਹੋ ਗਏ, ਅਸੀਂ ਉਹ ਵੀ ਨਹੀਂ ਮੰਨੀ। ਇੱਕ ਓੰਕਾਰ ਇਹ ਵੀ ਛੱਡਤਾ ਬਾਬਾ ਜੀ, ਅਸੀਂ ਇਉਂ ਹੀ ਆ ਹੁਣ। ਤੁਸੀਂ ਕਿਸੇ ਦੇ ਕਹੇ ਤੇ ਆਇਓ ਨਾ। ਤੁਸੀਂ ਜੇਕਰ ਪਹਿਲਾਂ ਆਏ ਸੀ, ਮੰਨਣੀ ਹੁੰਦੀ ਉਦੋਂ ਹੀ ਮੰਨ ਲੈਂਦੇ, ਉਦੋਂ ਨਹੀਂ ਮੰਨੀ, ਹੁਣ ਅਸੀਂ ਕਿੱਥੇ ਮੰਨਾਂਗੇ? ਬਾਬਾ ਜੀ, ਹੁਣ ਤੁਹਾਡੇ ਬੱਚੇ ਬਹੁਤ ਆਧੁਨਿਕ ਹੋ ਗਏ ਆ। ਇਹ ਬੱਚੇ ਕੀਤਾ ਕਰਾਇਆ ਪਾਠ ਵੀ ਲੈ ਲੈਂਦੇ ਅੱਜ ਕੱਲ੍ਹ। ਕਈ ਥਾਵਾਂ ਤੇ ਜਾਂਦੇ ਆ, ਉਹ ਕਹਿੰਦੇ ਵੀ ਕੀਤਾ ਕਰਾਇਆ ਪਾਠ ਲੈਣਾ ਤਾਂ ਆ, ਤੇ ਜੇ ਭਾਈ ਕਰਵਾਉਣਾ ਤੇ ਫਿਰ ਆਹ ਭੇਟਾ, ਆਹ ਕੁਛ ਵੀ ਚੱਲਦਾ। ਤੁਸੀਂ ਸਾਨੂੰ ਤਰਕ ਨਾਲ ਜ਼ਿੰਦਗੀ ਬਸਰ ਕਰਨ ਦੀ ਗੱਲ ਕਹੀ, ਅਸੀਂ ਤਰਕ ਛੱਡਤਾ।
ਤੁਸੀਂ ਸਾਨੂੰ ਬਹੁਤ ਸਮਝਾਉਣੀਆਂ ਦਿੱਤੀਆਂ। ਤੁਸੀਂ ਦੂਜੇ ਪਾਸੇ ਨੂੰ ਪਾਣੀ ਦੇਣਾ ਸ਼ੁਰੂ ਕਰਤਾ ਸੀ ਵੀ ਜੇਕਰ ਤੁਹਾਡਾ ਪਾਣੀ ਸੂਰਜ ਨੂੰ ਜਾ ਸਕਦਾ ਤੇ ਫਿਰ ਮੇਰਾ ਪਾਣੀ ਖੇਤਾਂ ਨੂੰ ਕਿਉਂ ਨਹੀਂ ਜਾ ਸਕਦਾ? ਪਰ ਅੱਜ ਤੁਹਾਡੇ ਉਹੀ ਬੱਚੇ, ਤੁਹਾਡੀ ਉਹੀ ਔਲਾਦ ਉਹ ਠੇਠਰਪੁਣਾ ਤੇ ਉਹ ਖੇਖਣਪੁਣਾ ਕਰਦੀ ਹੈ ਵੀ ਮੈਂ ਤੁਹਾਨੂੰ ਕੀ ਦੱਸਾਂ, ਤੁਹਾਨੂੰ ਪਤਾ ਹੀ ਹੈ ਸਾਰਾ ਕੁਝ। ਨਾ ਅਸੀਂ ਤੁਹਾਨੂੰ ਪੜ੍ਹਿਆ ਬਾਬਾ ਜੀ, ਨਾ ਤੁਹਾਨੂੰ ਜਾਣਿਆ ਬਾਬਾ ਜੀ, ਨਾ ਤੁਹਾਨੂੰ ਸਮਝਿਆ ਬਾਬਾ ਜੀ। ਪਰ ਜੇਕਰ ਕੋਈ ਇਸ ਗੱਲ ਦੇ ਉੱਤੇ ਅਮਲ ਕਰਦਾ, ਕਹਿ ਦਿੰਦੇ ਭਾਈ ਇਹ ਸਿੱਖੀ ਦਾ ਘਾਣ ਕਰਦਾ। ਬਾਬਾ ਜੀ, ਇਵੇਂ ਸਿੱਖੀ ਦਾ ਘਾਣ ਹੁੰਦਾ? ਸੱਚ ਮੇਰਾ ਮਨ ਕਰਦਾ ਮੈਂ ਇੱਕ ਹੋਰ ਗੱਲ ਤੁਹਾਡੇ ਨਾਲ ਸਾਂਝੀ ਕਰਾਂ। ਕੁਝ ਕੁ ਸਾਲ ਪਹਿਲਾਂ ਮੈਂ ਦੋ ਤਿੰਨ ਥਾਵਾਂ ਦੇ ਉੱਤੇ ਬੋਲ ਕੇ ਆਇਆ ਬਾਬਾ ਜੀ। ਆਪ ਜੀ ਦੇ ਵੱਲੋਂ ਸਿਖਾਏ ਹੋਏ ਆ ਦੋ ਸ਼ਬਦ ਤਾਂ ਬੋਲਦੇ, ਮੈਨੂੰ ਤਾਂ ਬੋਲਣਾ ਵੀ ਨਹੀਂ ਆਉਂਦਾ ਬਾਬਾ ਜੀ, ਤੁਹਾਨੂੰ ਪਤਾ ਹੀ ਆ। ਮੈਂ ਉੱਥੇ ਬੇਨਤੀ ਕੀਤੀ ਕਿ ਸਿੱਖੀ ਦਾ ਸੋਨੇ ਨਾਲ ਕੋਈ ਸੰਬੰਧ ਨਹੀਂ, ਸਿੱਖੀ ਦਾ ਸਿਧਾਂਤਾਂ ਨਾਲ ਸੰਬੰਧ ਆ। ਸਿੱਖੀ ਕੱਚੇ ਢਾਰਿਆਂ ਦੇ ਵਿੱਚ ਵੀ ਵਧੀ ਫੁੱਲੀ, ਸਿੱਖੀ ਸੰਗਮਰਮਰਾਂ ਦੇ ਵਿੱਚ ਵੀ ਵਧੀ ਫੁੱਲੀ। ਤੇ ਭਾਈ ਸੋਨੇ ਦੀ ਮੰਗ ਨਾ ਕਰਿਆ ਕਰੋ ਵੀ ਭਾਈ ਇੱਥੇ ਸੋਨਾ ਲਾਉਣਾ, ਇੱਥੇ ਸੋਨਾ ਲਾਉਣਾ। ਮੈਨੂੰ ਬੜਿਆਂ ਨੇ ਗਾਲਾਂ ਕੱਢੀਆਂ ਬਾਬਾ ਜੀ, ਬੜਿਆਂ ਨੇ ਇਹ ਗੱਲ ਕਹੀ ਕਿ ਭਾਈ ਇਹ ਤਾਂ ਗਲਤ ਬੰਦਾ ਹੈ, ਸਹੀ ਬੰਦਾ ਹੈ। ਆਪ ਜੀ ਦੱਸ ਦਿਓ ਕਿ ਕੀ ਮੈਂ ਗਲਤ ਕਿਹਾ ਸੀ ਬਾਬਾ ਜੀ? ਤੁਹਾਡੇ ਬਾਰੇ ਕੋਈ ਵੀ ਗੱਲ ਜੇਕਰ ਅੱਜ ਤਰਕ ਨਾਲ ਕਰਦਾ, ਕਹਿ ਦਿੰਦੇ ਜੀ ਇਹ ਫਲਾਣੀ ਧਿਰ ਦਾ ਬੰਦਾ, ਇਹਦਾ ਏਜੰਡਾ ਆ, ਇਹਦੇ ਮਨਸੂਬੇ ਗਲਤ ਆ। ਬਾਬਾ ਜੀ, ਤੁਸੀਂ ਦੱਸੋ ਵੀ ਇਹ ਸਾਡੇ ਮਨਸੂਬੇ ਗਲਤ ਆ ਬਾਬਾ ਜੀ? ਮੈਂ ਤਾਂ ਔਗਣਾਂ ਭਰਪੂਰ ਆ, ਮੈਨੂੰ ਤਾਂ ਅਕਲ ਹੀ ਨਹੀਂ, ਮੈਂ ਤਾਂ ਨਿਮਾਣਾ, ਮੈਂ ਤੁਹਾਡੇ ਵੱਲੋਂ ਰਚੀ ਹੋਈ ਬਾਣੀ ਦੇ ਵਿੱਚੋਂ ਕੁਝ ਵੀ ਨਹੀਂ ਹਾਲੇ ਤੱਕ ਸਿੱਖ ਸਕਿਆ। ਪਰ ਮੈਂ ਕੋਸ਼ਿਸ਼ ਕਰੂੰਗਾ ਬਾਬਾ ਜੀ, ਮੈਂ ਆਪਦੇ ਭੈਣਾਂ ਵੀਰਾਂ ਦੇ ਵੱਲੋਂ ਵੀ ਤੁਹਾਡੇ ਕੋਲੋਂ ਮਾਫੀ ਮੰਗਦਾ। ਮੈਂ ਕੋਸ਼ਿਸ਼ ਕਰੂੰਗਾ ਕਿ ਮੈਂ ਕੁਝ ਕੁ ਸ਼ਲੋਕਾਂ ਨੂੰ ਪੜ੍ਹ ਕੇ ਉਹਨਾਂ ਨੂੰ ਜ਼ਿੰਦਗੀ ਦੇ ਵਿੱਚ ਅਮਲ ਦੇ ਵਿੱਚ ਲੈ ਕੇ ਆਵਾਂ। ਮੈਂ ਬਾਕੀ ਭੈਣਾਂ ਵੀਰਾਂ ਦੇ ਦਾਅਵਾ ਨਹੀਂ ਕਰਦਾ, ਮੈਂ ਉਹਨਾਂ ਦੇ ਵੱਲੋਂ ਮਾਫੀ ਮੰਗ ਲੈਣਾ। ਉਹ ਤਾਂ ਮੈਨੂੰ ਅੱਜ ਗਲ ਪੈਣਗੇ, ਮੇਰੇ ਗਲ ਪੈਣਗੇ ਵੀ ਇਹ ਦੇਖੋ ਜੀ ਵੱਡਾ ਵਿਦਵਾਨ ਆ ਗਿਆ। ਬਾਬਾ ਜੀ, ਇਹਨਾਂ ਦੇ ਮਗਰ ਨਾ ਲੱਗ ਕੇ ਆਇਓ ਕਿਤੇ। ਇਹ ਸੱਚੀ ਮੁੱਚੀ ਸੋਸ਼ਲ ਮੀਡੀਆ ਦੇ ਉੱਤੇ ਐਸੀ ਕ੍ਰਾਂਤੀ ਲੈ ਕੇ ਆਉਂਦੇ ਆ ਵੀ ਪੁੱਛੋ ਕੁਝ ਨਾ। ਇਹ ਕਹਿੰਦੇ ਵੀ ਬਾਬਾ ਨਾਨਕ ਤੋਂ ਨਹੀਂ ਉਹੋ ਜਿਹੀ ਕ੍ਰਾਂਤੀ ਆਈ ਜਿਹੋ ਜਿਹੀ ਅਸੀਂ ਲੈ ਕੇ ਆਵਾਂਗੇ। ਬਾਬਾ ਜੀ, ਇੱਥੇ ਇੱਕ ਇੱਕ ਗੁਰੂ ਘਰ ਨਹੀਂ, ਸਗੋਂ ਇੱਕ ਇੱਕ ਪਿੰਡ ਦੇ ਵਿੱਚ ਕਈ ਕਈ ਗੁਰੂ ਘਰ ਬਣ ਗਏ ਆ, ਕਈ ਕਈ ਡੇਰੇ ਆ, ਕਈ ਕਈ ਮੰਦਰ, ਕਈ ਕਈ ਮਸਜਿਦਾਂ, ਪਰ ਦੇਵੀ ਦੇਵਤਿਆਂ, ਆਪ ਜੀ ਦੀਆਂ ਸਿੱਖਿਆਵਾਂ ਜਾਂ ਹੋਰ ਜਿੰਨੇ ਵੀ ਭਗਤ ਹੋਏ ਨੇ, ਉਹਨਾਂ ਦੀਆਂ ਸਿੱਖਿਆਵਾਂ ਦੇ ਉੱਤੇ ਅਮਲ ਕਰਨ ਵਾਲਾ ਕੋਈ ਨਹੀਂਗਾ। ਬਾਬਾ ਜੀ, ਗੁਸਤਾਖੀ ਮਾਫ, ਅਸੀਂ ਤਾਂ ਖੋਖਲੇ ਲੋਕ ਆ। ਤੁਸੀਂ ਸਾਨੂੰ ਨਿਮਾਣਿਆਂ ਨੂੰ, ਕਮਲਿਆਂ ਨੂੰ, ਝੱਲਿਆਂ ਨੂੰ ਐਂ ਹੀ ਸਵੀਕਾਰ ਕਰੋ। ਅਸੀਂ ਫੇਰ ਆਵਾਂਗੇ, ਅਸੀਂ ਗੁਰਪੁਰਬ ਮਨਾਵਾਂਗੇ, ਅਸੀਂ ਰਾਹ ਦੇ ਵਿੱਚ ਵੀ ਜਿਹੜਾ ਕੋਈ ਦਿਹਾੜਾ ਆਇਆ ਉਦੋਂ ਉੱਡ ਉੱਡ ਕੇ ਜਾਵਾਂਗੇ। ਅਸੀਂ ਕਹਾਂਗੇ ਜੀ ਕਿ ਅੱਜ ਸਾਡੇ ਮਨ ਨੂੰ ਸ਼ਾਂਤੀ ਮਿਲੀ ਆ। ਪਰ ਤੁਹਾਡੇ ਮਨ ਨੂੰ ਸ਼ਾਂਤੀ ਮਿਲਦੀ ਕਿ ਨਹੀਂ, ਤੁਸੀਂ ਇਹ ਜ਼ਰੂਰ ਸੋਚਦੇ ਵਿਚਾਰਦੇ ਹੋਵੋਗੇ, ਪਰ ਅਸੀਂ ਨਹੀਂ ਇਸ ਗੱਲ ਨੂੰ ਸੋਚਦੇ ਵਿਚਾਰਦੇ। ਮੈਨੂੰ ਮਾਫ ਕਰਿਓ, ਸਾਨੂੰ ਸਭ ਨੂੰ ਮਾਫ ਕਰਿਓ, ਮੈਨੂੰ ਸੁਮੱਤ ਬਖਸ਼ਿਓ, ਸਾਨੂੰ ਸਭ ਨੂੰ ਸੁਮੱਤ ਬਖਸ਼ਿਓ। ਅਸੀਂ ਅਗਲੇ ਸਾਲ ਗੁਰਪੁਰਬ ਦੇ ਮੌਕੇ ਫਿਰ ਲੜੀਆਂ ਲਾਵਾਂਗੇ। ਮਨ ਦੇ ਵਿੱਚ ਗਿਆਨ ਦਾ ਦੀਵਾ ਨਹੀਂ ਬਾਲਾਂਗੇ, ਅਸੀਂ ਬਨੇਰੇ ਤੇ ਬਾਲਾਂਗੇ, ਲੜੀਆਂ ਲਾਵਾਂਗੇ, ਜਗਮਗ ਜਗਮਗ ਕਰਾਂਗੇ, ਤੁਹਾਡਾ ਦਿਹਾੜਾ ਵੀ ਫੈਂਸੀ ਬਣਾਵਾਂਗੇ। ਸਾਨੂੰ ਮਾਫ ਕਰਿਓ।